ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਬਲੌਗ ਸ਼ੁਰੂ ਕਰਨ ਜੀ ਅੱਜ ਦਾ। ਬਲੌਗ ਤੋਂ ਪਹਿਲਾਂ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ YouTube channel ਤੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸਾਡੀ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਪਹਿਲ ਤੇ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਕੱਲ ਦਾ ਮਨਿੰਦਰ ਥੋੜਾ ਜਿਹਾ ਹੈਗਾ ਜੀ ਗਲੇ ਤੋਂ ਉਹਨੂੰ ਤਕਲੀਫ ਆ, ਤੇ ਅੱਜ ਚੱਲੇ ਆਪਾਂ ਉਹਦਾ ਹੱਥ ਵਾਲਾ ਕਰਵਾਉਣਾ ਹੈ ਜੀ। ਹੁਣ ਤੁਸੀਂ ਕਹੋਗੇ ਵੀ ਗਲਾ ਦੀ ਤਕਲੀਫ, ਹੱਥ ਵਾਲਾ ਕਿਉਂ? ਕਿਉਂਕਿ ਉਹਦੇ ਨਿਕਲੇ ਹੋਏ ਆ ਜੀ ਕਲੇਡੂ, ਦੋ ਕਲੇਡੂ ਨਿਕਲ ਗਏ ਜੀ ਇਕੱਠੇ ਹੀ, ਤੇ ਉਹਨੂੰ ਹੈਗੀ ਖਾਣ ਪੀਣ 'ਚ ਥੋੜੀ ਜਿਹੀ ਤਕਲੀਫ ਤੇ ਸੁੱਜਾ ਹੋਇਆ ਵੀ ਹੈ ਗਲਾ। ਤੇ ਹੁਣ ਆਪਾਂ ਪਹਿਲਾਂ ਤੁਹਾਡੀ ਉਹਦੇ ਨਾਲ ਮੁਲਾਕਾਤ ਕਰਾ ਦਈਏ, ਉਸ ਤੋਂ ਬਾਅਦ ਦੇ ਵਿੱਚ ਚਮਕੌਰ ਸਾਹਿਬ ਜਾਵਾਂਗੇ। ਜਿਹੜੇ ਆਪਣੇ ਘੁਮਿਆਰ ਹੁੰਦੇ ਆ, ਜਿਹੜੇ ਭਾਂਡੇ ਵਗੈਰਾ ਬਣਾਉਂਦੇ ਆ ਆਪਣੇ, ਜਿਵੇਂ ਦੀਵੇ ਹੋ ਗਏ ਜੀ, ਘੜੇ ਹੋ ਗਏ, ਉਹਨਾਂ ਨੂੰ ਨਾ ਪਰਮਾਤਮਾ ਨੇ ਇੱਕ ਬਖਸ਼ ਕੀਤੀ ਹੋਈ ਆ। ਉਹਨਾਂ ਕੋਲ ਨਾ ਇੱਕ ਫੁੱਲੂ ਜਿਹਾ ਹੁੰਦਾ, ਫੁੱਲੂ ਜਿਹਾ ਬਣਿਆ ਹੁੰਦਾ, ਉਹ ਬਸ ਲਾ ਦਿੰਦੇ ਹੁੰਦੇ ਜੀ, ਮਾੜਾ ਮੋਟਾ ਕੋਈ ਪੜ੍ਹਦੇ ਵੀ ਆ। ਤੇ ਜੋ ਵੀ ਹੈ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦਿਖਾਵਾਂਗੇ। ਉਹ ਤੋਂ ਪਹਿਲਾਂ ਜੀ ਮਨਿੰਦਰ ਨਾਲ ਮੁਲਾਕਾਤ ਕਰ ਲਓ। ਇਹ ਥੋੜਾ ਜਿਹਾ ਅੱਜ ਗਲੇ ਤੋਂ ਵੀ ਤਕਲੀਫ। ਹਾਂ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕਿਆ ਹੋਇਆ ਤੈਨੂੰ?
ਕਲੇਡੂ ਨਿਕਲ ਗਿਆ, ਦੇਖੋ।
ਇਹ ਆ ਸ਼ਾਇਦ ਤੁਹਾਨੂੰ ਦਿਖਦਾ ਇਹਦਾ ਨਾ, ਆਹ ਚੀਜ਼ਾਂ ਹੋਈਆਂ ਹੋਈਆਂ ਭਾਰੀ, ਤੇ ਉਹ ਦੂਏ ਪਾਸੇ ਵੀ ਆ। ਇਹ ਭਾਰੀ ਭਾਰੀ ਆ ਹੋਇਆ ਅੱਜ ਦੇ ਗਲਾ ਤੇ ਜਾ ਕੇ ਹੁਣ ਆਪਾਂ ਦੇਖਦੇ ਆ।
ਗਲਾ ਵੀ ਦੁਖਦਾ ਹੀ ਉਹ।
ਫਿਰ ਪੁੱਤ ਉਹਦੇ ਕਰਕੇ ਦੁਖਦਾ ਹੈ, ਜਿਹੜੇ ਕਲੇਡੂ ਜਿਹੇ ਨੇ ਹੋ ਗਏ ਉਹਦੇ ਕਰਕੇ ਦੁਖਦਾ ਹੈ।
ਜਿਕਣਾ ਐ ਕਰਦਾ ਨਾ, ਹਜਮ ਕਰਨਾ ਹੁੰਦਾ ਨਾ।
ਹਾਂ, ਐ, ਹਾਂ, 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 ਹਾਂ।
ਐ ਦੁਖਦਾ ਹੈ।
ਉਹ ਵੀ ਦੁਖਣਾ ਹੀ ਆ, ਕਲੇਡੂ ਕਰਕੇ ਦੁਖਦਾ, ਖਿੱਚ ਪਈ ਹੋਈ ਆ ਤੇਰੇ ਗਲ ਨੂੰ। ਹਾਂ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਬਸ ਮਨਿੰਦਰ ਕਰਕੇ ਹੀ ਉਲਝੇ ਪਏ ਆ ਸਵੇਰ ਦੇ, ਤੇ ਹੁਣ ਇਹਨੂੰ ਦਿਖਾ ਕੇ ਲੈ ਕੇ ਆਉਣੇ ਵੀ ਕਲੇਡੂ ਆ ਤੇ ਹੱਥ ਵਾਲਾ ਕਰ ਦੇਣਾ।
ਸਾਡਾ ਨਹੀਂ ਜੀ ਬਿਮਾਰੀਆਂ ਛੱਡਦੀਆਂ ਖਹਿੜਾ। ਚਰਨਜੀਤ ਵੀ ਇੱਧਰ।
ਦੁੱਖ ਸੁੱਖ ਬਣਿਆ ਹੋਇਆ, ਹੁਣ ਕਰੀਏ ਕਿਆ?
ਉਹ ਠੀਕ ਹੈ, ਪਰ ਲੇਕਿਨ ਜਿਹੜਾ ਜਵਾਕ ਦਾ ਦੁੱਖ ਆ ਨਾ, ਫਿਰ ਔਖਾ ਹੋ ਜਾਂਦਾ ਨਾ। ਨਾ ਤਾਂ ਇਹ ਚੰਗੀ ਤਰ੍ਹਾਂ ਇਹਨੂੰ ਪਤਾ ਹੀ ਲੱਗਦਾ। ਉਹ ਦੁੱਖ ਦਰਦ ਹੁੰਦਾ
ਦੋਨੇ ਪਾਸੇ ਜਾਇਓ ਨਾ, ਪਹਿਲਾਂ ਤਾਂ ਉਹਨਾਂ ਕੋਲ ਜਾਇਓਗੇ, ਜੇ ਉਹਨਾਂ ਨੇ ਕਿਹਾ ਕਲੇਡੂ ਨਹੀਂ, ਫਿਰ ਡਾਕਟਰ ਕੋਲ ਜਾਇਓ।
ਹਾਂ, ਚਲੋ, ਪਹਿਲਾਂ ਮੈਨੂੰ ਜਿੱਥੇ ਤੱਕ ਲੱਗਦਾ ਇਹ ਕਲੇਡੂ ਦੇ ਚਾਂਸ ਹੁੰਦੇ ਆ, ਆਹ ਸਾਈਡਾਂ ਪਰ ਜਿਹੜੇ ਕੰਨਾਂ ਕੋਲ ਨਿਕਲਦੇ ਆ। ਤੇ ਚੱਲੀਏ।
ਚਲੋ ਮਾੜੇ ਮੈਂ ਇੱਕ ਆਹ ਸੂਟ ਜਿਹਾ ਵੀ ਫੜਾਉਣਾ ਮਾੜੇ।
ਸੂਟ ਹੀ ਨਹੀਂ ਜੀ ਮੁੱਕਣ ਚ ਆਉਂਦੇ ਇਹਦੇ। ਸੂਟ ਸਵਾ ਦਿਓ, ਸੂਟ ਸਵਾ ਦਿਓ, ਕਦੇ ਐ ਨਹੀਂ ਕਿਹਾ ਉਹਨੇ ਵੀ ਚੱਲ ਭਾਈ ਅੱਜ ਤੁਸੀਂ ਵੀ ਬੋਲ ਲੈ ਲਓ। ਚਲੋ, ਪਤਾ ਨਹੀਂ ਕਿਹੜਾ ਦਿਨ ਆਉਣਾ ਮੈਨੂੰ।
ਖਾ ਲਿਓ ਜਿਹੜੇ ਗੋਲ ਗੱਪੇ ਖਾਣੇ 10-20 ਰੁਪਏ, ਚੱਲੋ, ਅਸੀਂ ਤੁਹਾਡੇ ਨਾਲ ਹੀ ਚੱਲਦੇ।
ਤੇ ਤੂੰ ਹੀ ਰੱਖ ਤੇ ਮੈਂ ਹੀ ਤੈਨੂੰ 10 ਰੁਪਏ ਦੇ ਖਵਾ ਦੂੰਗਾ।
ਨਹੀਂ, ਇਹ ਤਾਂ ਚਾਹੀਦਾ ਹੈ। ਹੁਣ ਚਾਹੀਦਾ ਜਿਹੜੀ ਚੀਜ਼, ਉਹ ਤਾਂ ਸਰਦਾ ਨਹੀਂ।
ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ। ਪਹੁੰਚੇ ਹਾਂ ਹੁਣ ਆਪਾਂ। ਹੋਰ ਸੁਣਾ ਬਈ, ਕਿੱਦਾਂ ਹਾਲੇ ਵਾਲੇ ਤੇਰੇ? ਠੀਕ ਆ। ਹੁਣ ਤੁਸੀਂ ਦੇਖਦੇ ਹੋਵੋਗੇ, ਪਹਿਲਾਂ ਤਾਂ ਇਹ ਮੁੰਡਾ ਬਿਸਕੁਟਾਂ ਦਾ ਕੰਮ ਕਰਦਾ ਤਾ, ਅੱਜ ਇਹਨੇ ਆਹ ਚੱਕਿਆ, ਠੋਲੂ ਕਹਿੰਦੇ ਹੁੰਦੇ ਨੂੰ, ਹੈਨਾ? ਅੱਜ ਇਹਨੇ ਠੋਲੂ ਚੱਕਿਆ, ਕਿਉਂਕਿ ਜਿਹੜਾ ਇਹਨਾਂ ਦਾ ਅਸਲੀ ਕੰਮ ਆ ਜੀ, ਆਹੀ ਆ ਜੀ, ਜਿਵੇਂ ਕੱਚੇ ਭਾਂਡੇ ਬਣਾਉਣੇ ਹਨਾ, ਚੱਕਰੇ ਹਨਾ, ਦੀਵੇ ਆਪੇ ਤਿਆਰ ਕਰਦੇ ਆ ਤੁਸੀਂ?
ਹਾਂਜੀ, ਹਾਂਜੀ।
ਲੈ ਕੇ ਤਾਂ ਨਹੀਂ ਆਉਂਦੇ? ਮੈਂ ਦੇਖਣੇ ਆ ਕਿਤੇ ਤਿਆਰ ਕਰਦੇ, ਕਿੱਥੇ ਕਰਦੇ ਆ?
ਬਾਪੂ।
ਬਾਪੂ ਤਿਆਰ ਕਰਦਾ, ਤੂੰ ਤਾਂ ਨਹੀਂ ਕਰਦਾ? ਮੈਂ ਤੈਂ ਕਿਆ ਕਰਨਾ ਕਿ ਨਹੀਂ? ਬਾਪੂ ਦੇ ਸਿਰ ਪਰ ਐਸ਼ ਆ। ਹੈਂ? ਸਿੱਖਿਆ ਹੋਇਆ ਤੂੰ ਕਾ ਮੈਂ?
ਨਾ, ਨਾ।
ਸਿੱਖਣਾ ਨਹੀਂ? ਕਾਹਤੇ? ਕਿਆ ਸੋਚਿਆ ਫਿਰ ਅੱਗੇ ਨੂੰ? ਅੱਗੇ ਨੂੰ ਹੋਰ ਕੰਮ ਸੋਚਿਆ ਕੋਈ ਕਰਨ ਨੂੰ? ਕਿਆ ਸੋਚਿਆ ਹੋਇਆ?
ਕਰੂੰਗੇ ਕੋਈ ਨਾ ਕੋਈ।
ਲੈ, ਹੁਣ ਹਾਲੇ ਕਰੂੰਗੇ। ਹਾਲੇ ਨਿਆਣਾ ਹੈ ਤੂੰ? ਹੈਂ? ਨਿਆਣਾ ਹੈ? ਇਹਦਾ ਅਸਲੀ ਕੰਮ ਇਹ ਵੀ ਆ ਜੀ, ਇਲੈਕਟ੍ਰੀਸ਼ਨ ਦਾ ਕੰਮ ਕਰਦਾ ਇਹ ਮੁੰਡਾ। ਪੱਖੇ ਪੁੱਖੇ ਜਿਵੇਂ ਮਾੜਾ ਮੋਟਾ ਤਾਰਾਂ ਤੂਰਾਂ ਫਿਟਿੰਗਾਂ ਫੂਟਿੰਗਾਂ ਦਾ ਨਾ। ਤੇ ਆਹ ਦੇਖ ਤਾਂ ਪਹਿਲਾਂ ਮੈਨੂੰ ਐਂ ਦੱਸ ਵੀ ਇਹ ਕਿਆ ਚੀਜ਼ ਆ?
ਕਲੇਡੂ ਆ ਇਹ।
ਇਹ ਕਲੇਡੂ ਹੈ ਨਾ?
ਹਾਂਜੀ।
ਅਤੇ ਇਹ ਤੇਰੀ ਭਾਬੀ, ਯਾਨੀ ਕਿ ਮੇਰੀ ਘਰ ਵਾਲੀ, ਪਤਾ ਕਿਆ ਕਹਿੰਦੀ? ਇਹ ਤਾਂ ਜੀ ਇਹਦੇ ਮੁੰਡੇ ਦੇ ਕੁਛ ਨਿਕਲਿਆ ਆ, ਪਤਾ ਨਹੀਂ ਕਿਹੜੇ ਵਹਿਮ, ਕਿਹੜੀਆਂ। ਮੈਂ ਕਿਹਾ ਆਹ ਚੀਜ਼ ਦੇ ਕਲੇਡੂ ਹੋ ਜਾਂਦਾ ਇੱਕ ਹਨਾ, ਪਰ ਨਹੀਂ ਜੀ, ਪਰ ਹੁੰਦਾ ਹੀ ਹੈ ਚਲੋ ਮਾਵਾਂ ਨੂੰ।
ਇਹਦਾ ਟਾਈਮ ਕਿਆ ਹੁੰਦਾ ਬੁੱਗੇ ਫਿਰ ਕਰਾਉਣ ਦਾ ਹੱਥ ਵਾਲਾ?
2-3 ਦਿਨ ਨਿਕਲਦਾ, 3 ਦਿਨ, ਕੱਲ੍ਹ ਵੀ ਕਰਾਉਂਗਾ, ਪਰਸੋਂ ਵੀ ਕਰਾਉਂਗਾ।
ਨਹੀਂ।
ਦੁਪਹਿਰ ਦੇ ਬਾਅਦ ਜਿੱਦਾਂ?
ਹਾਂਜੀ, ਦੁਪਹਿਰ ਤੋਂ ਬਾਅਦ।
ਜਿਵੇਂ ਹੁਣ ਆਏ ਆ ਅਸੀਂ।
ਹਾਂਜੀ, ਹਾਂਜੀ।
ਸਵੇਰੇ ਸਵੇਰੇ।
ਸਵੇਰੇ ਵੀ ਕਰਾ ਲਿਓ।
ਦੁਪਹਿਰ ਨੂੰ ਨਹੀਂ ਕਰਾ ਸਕਦੇ?
ਦੁਪਹਿਰ ਨੂੰ ਕਰਾ ਸਕਦੇ।
ਦੁਪਹਿਰ ਨੂੰ ਨਹੀਂ ਕਰਾ ਸਕਦੇ। ਸਵੇਰੇ ਕਿੰਨੇ ਵਜੇ ਤੱਕ?
ਸਵੇਰੇ ਉਹੀ ਹੈ, 10 ਵਜੇ ਤੱਕ।
10 ਵਜੇ ਤੱਕ। ਸਵੇਰੇ ਕਿੰਨੇ ਤੋਂ? ਅਸੀਂ ਸਵੇਰੇ ਕਿੰਨੇ ਕਿਤੇ?
ਉਹੀ ਸਵੇਰੇ 8 ਤੋਂ 10 ਵਜੇ ਤੱਕ।
8 ਤੋਂ 10 ਵਜੇ, ਉਹ ਤੋਂ ਬਾਅਦ ਨਹੀਂ ਕਿ ਹੁੰਦਾ ਨਹੀਂ। ਸ਼ਾਮ ਨੂੰ ਯਾਨੀ ਕਿ 3-4 ਵਜੇ ਤੋਂ ਬਾਅਦ।
ਸਾਂਝੀ ਵੀ ਦਿਖਾਇਓ, ਦੇਖੋ।
ਹਾਂ, ਲਓ ਜੀ, ਬਰੋਟਾ ਵੀ ਤਿਆਰ ਕਰਿਆ ਹੋਇਆ ਹੈ। ਤੇ ਮਨਿੰਦਰ ਨਾ।
ਨੇੜੇ ਤੇੜੇ ਦੇ ਜਿਹੜੇ
ਫੇਰ ਹੋ ਗਿਆ।
ਹਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਨੂੰ ਇੱਕ ਗੱਲ ਹੈ, ਮੈਨੂੰ ਇੱਕ ਗੱਲ ਦੱਸੋ।
ਹਾਂ ਜੀ, ਹਾਂ।
ਵੀ ਦੱਸੋ, ਇਹਦੇ ਹਰ ਸਾਲ ਇਹ ਕਾਹਤੇ ਨਿਕਲੇ ਆਉਂਦੇ ਆ? ਪਿਛਲੇ ਸਾਲ ਵੀ ਆਹੀ ਦਿਨਾਂ 'ਚ।
ਸਾਲ ਬਾਅਦ ਨਿਕਲਦੇ ਆ ਸਭ ਦੇ।
ਇਹ ਕਾਹਤੇ?
ਬਸ ਪਤਾ ਨਹੀਂ, ਨਿਆਣੇ ਦੀ ਹੋਈ ਹੈ।
ਚੱਪਲ ਖੋਲ ਕੇ ਬਹਿ ਜਾ।
ਇਹਦੇ ਹਰ ਸਾਲ ਨਿਕਲਦਾ।
ਇਹਦਾ ਨਿਆਣੇ ਤੀਵੀਆਂ ਦੇ ਬੰਦਿਆਂ ਦੇ ਬਹੁਤ ਆਉਂਦੇ ਆ।
ਹਾਂ, ਇਹ ਹਰ ਸਾਲ ਹੀ ਮੈਨੂੰ ਸਮਝ ਨਹੀਂ ਆਈ ਵੀ ਨਾ ਤਾਂ ਇਹ ਕਹਿੰਦਾ ਮੈਂ ਕੋਈ ਡੱਡੂ ਮਾਰਿਆ।
ਨਾ, ਨਾ, ਮਾਰਿਆ ਨਹੀਂ, ਹੋ ਜਾਂਦਾ ਨਿਆਣੇ ਦੇ।
ਅੱਛਾ, ਵੈਸੇ ਹੀ ਹੋ ਜਾਂਦਾ ਇਹ ਇੱਕਣ ਹੈ।
ਹਾਂ।
ਲਓ ਜੀ, ਆਹ ਡਲੀ ਵਾਲਾ ਨੂਣ ਆ ਜੀ, ਇਹ ਵੀ ਬਾਈ ਕਰਕੇ ਦਊਗਾ।
ਆ ਦੇਖੋ ਜੀ, ਸਾਡੇ ਨਵੇਂ ਤੇ ਨੇੜੇ ਤੇੜੇ ਦੇ ਵੀਡੀਓ ਦੇਖਦੇ ਆ, ਜਿਨ੍ਹਾਂ ਨੂੰ ਸਾਂਝੀ ਦੀ ਲੋੜ ਹੋਈ, ਜ਼ਰੂਰ ਆਇਓ। ਦੇਖੋ ਕਿੰਨੀ ਸੋਹਣੀ
ਹਾਂ, ਹਾਂ।
ਇਹ ਉਹ ਵੀ ਬਣਾਉਣੇ ਗੁੱਡਾ ਗੱਡੀ ਆ ਜੀ?
ਨਹੀਂ, ਉਹ ਨਹੀਂ, ਇਹ ਆਪਣਾ ਬਰੋਟਾ ਹੀ ਲਾਉਂਦੇ ਆ।
ਬਰੋਟਾ ਹੀ ਬਣਾਉਂਦੇ।
ਬਰੋਟਾ ਬਣਾਉਂਦੇ ਆ ਇਕੱਲਾ।
ਕੱਲਾ ਬਰੋਟਾ ਹੀ ਬਣਾਇਆ ਹੋਇਆ?
ਹਾਂ।
ਉਹ ਗੁੱਡੇ ਗਾਡੀ ਇਹ ਨਹੀਂ ਬਣਾਏ ਹੋਏ ਨਾ?
ਹਾਂ, ਉਹ ਨਹੀਂ ਆਪਾਂ ਰੱਖਦੇ।
ਠੀਕ ਆ, ਠੀਕ ਆ।
ਬਰੋਟਾ ਇਕੱਲਾ, ਜੇ ਕਿਸੇ ਨੇ ਲੈ ਕੇ ਜਾਣਾ ਹੋਇਆ।
ਇਹ ਆਪੇ ਤਿਆਰ ਕਰਦੇ ਆ?
ਆਪੇ ਤਿਆਰ, ਹਾਂ।
ਇਹ ਕਿਆ ਹਿਸਾਬ ਕਿਤਾਬ ਹੁੰਦਾ ਜੀ?
ਬਸ 100 ਰੁਪਏ ਦੇ ਦਈਦੇ ਆ ਲਿਫਾਫਾ।
100 ਦਾ ਕਿੰਨੇ ਟਿੱਕੀਆਂ ਟੁੱਕੀਆਂ ਆਉਣਗੀਆਂ ਬਰੋਟਾ ਇਹ?
ਟਿੱਕੀਆਂ ਪਾ ਦੇਂਗੇ ਇਹ 'ਚ, 31 ਟਿੱਕੀਆਂ ਪਾ ਦੀਆਂ।
ਪੂਰਾ ਪੂਰਾ ਮਤਲਬ ਜਿੰਨਾ ਹੁੰਦਾ।
ਯਾਨੀ ਕਿ 21 ਪਾਉਂਦੇ ਆ, 31 ਪਾ ਦੇਂਗੇ ਅਸੀਂ।
ਪੂਰਾ ਭਰੋਟਾ ਜਾਣੀ ਕਿ ਜੋ ਵੀ ਪੈਂਦਾ, ਚੰਦ ਸੂਰਜ ਸਾਰਜ ਸਾਰਾ ਕੁਝ।
ਹਾਂ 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 ਹਾਂ, ਬਰੋਟਾ। ਹਾਂ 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 ਹਾਂ। ਕਿੱਧਰ ਪੁੱਤ, ਇੱਧਰ?
ਠੀਕ ਆ, ਠੀਕ।
ਇੱਧਰ ਦੋਨੇ ਪਾਸੇ।
ਦੋਨੇ ਪਾਸੇ ਆਈ ਐਤਕੀ ਤਾਂ ਦੋਨੇ ਪਾਸੇ ਨਿਕਲਿਆ ਆ।
ਦੋਨੇ ਪਾਸੇ ਆ। ਕੋਈ ਨਹੀਂ, ਕੋਈ ਨਹੀਂ, ਆਰਾਮ ਹੋ ਜਾਣਾ।
ਮਨਿੰਦਰ ਉੱਥੇ ਨੂੰ ਹੋ, ਮਨਿੰਦਰ ਉੱਥੇ ਹੋ।
ਹੁਣ ਥੋੜਾ
ਇਹ ਤੁਹਾਨੂੰ ਬਖਸ਼ੇ ਹੁੰਦੀ ਆ ਨਾ, ਇਹਨੂੰ ਕਿਆ ਕਹਿੰਦੇ?
ਹਾਂ, ਯਾਰ ਹੈ ਕਨੇਰੀ।
ਠੋਲੂ ਕਹਿੰਦੇ ਇਹਨੂੰ? ਕਨੇਰੀ, ਅਸਲੀ ਦਾ ਨਾਮ ਕਨੇਰੀ ਆ।
ਹਾਂ।
ਆ ਕਿਹੜਾ ਥਾ ਚੱਕਰੇ ਚੁੱਕਰੇ ਬਣਾਉਂਦੇ ਤੁਸੀਂ, ਆਪ ਬਣਾਉਂਦੇ ਆ?
ਨਹੀਂ, ਅੰਬਾਲੇ ਤੇ ਲਿਆਉਂਦੇ ਇੱਧਰੋਂ।
ਹਾਂ, ਬਾਈ ਡੈਥ ਹੋ ਗਈ ਤੀ ਨਾ।
ਆਪਣਾ ਬਾਈ ਪਾਸ। ਹੂੰ। ਉਹ ਤੇ ਆਪਣਾ ਕੋਈ ਨਹੀਂ ਮੰਗਦਾ।
ਆਪਣੇ ਤਾਂ ਨਹੀਂ ਕੋਈ ਉਰੇ ਬਣਾਉਂਦਾ, ਸਭ ਮੁੱਲੇ ਆਉਂਦੇ ਆ ਨਾ।
ਹੂੰ। ਇਹ ਮੁਸਲਮਾਨ ਘੁਮਾਰ ਜ਼ਿਆਦਾ ਬਣਾਉਂਦੇ ਆ।
ਅੱਛਾ, ਮੁਸਲਮਾਨ ਘੁਮਾਰ ਜ਼ਿਆਦਾ ਬਣਾਉਂਦੇ, ਆਪਣੇ ਤਾਂ ਨਹੀਂ ਹੈਗੇ ਉਰੇ?
ਆਪਣਾ ਨਹੀਂ।
ਆਪਣੇ ਨਹੀਂ ਹੈਗੇ।
ਸਾਡੇ ਪਿੰਡ ਬਣਦਾ। ਹੱਥ ਫੜ ਕੇ
ਇਹ ਬਾਈ ਨਾ ਹੀ ਕੋਈ ਮੰਤਰ ਪੜ੍ਹਦੇ ਆ ਜੀ, ਹੁਣ ਸਾਨੂੰ ਵੀ ਨਹੀਂ ਪਤਾ ਹੈਗਾ। ਤੇ ਬਖਸ਼ ਹੁੰਦੀ ਆ ਵੈਸੇ ਤਾਂ, ਆਰਾਮ ਆ ਜਾਂਦਾ ਹੈ।
ਬਖਸ਼ੂ।
ਲਓ ਜੀ, ਇੱਕ ਪਾਸਾ ਹੋ ਗਿਆ, ਦੂਏ ਪਾਸੇ ਵੀ ਇਦਾਂ ਹੀ ਬਾਈ ਨੇ ਕਰਨਾ 7 ਡਲੀਆਂ ਨਾਲ, ਯਾਨੀ ਕਿ 14 ਡਲੀਆਂ ਹੋ ਜਾਣਗੀਆਂ। ਲਓ ਜੀ,
ਡੰਡੇ ਆਰਾਮ ਹੋ ਜਾਂਦਾ।
ਆਰਾਮ ਆਉਂਦਾ ਨਾ? ਹਾਂ ਪੁੱਤ, ਹੋ ਜਾਣਾ ਤਾਂ ਠੀਕ। ਲੈ ਖੜ ਤੂੰ ਘੰਟਾ ਕੁ
ਬੁਖਾਰ ਚੜੂਗਾ, ਦਵਾਈ ਦਵਾ ਦੇ ਥੋੜੀ।
ਹੈ ਹੀ।
ਬੁਖਾਰ ਚੜੂਗਾ ਨਹੀਂ।
ਅੱਛਾ, ਇਹਦੇ ਨਾਲ ਹੈ ਨਾ
ਹਾਂ।
ਕੜਾਓ ਇਹਨੂੰ ਕਹਿੰਦੇ। ਇਹ ਕਿੱਥੇ ਖਾਧੀ
ਇਹ ਕੜਾਓ ਆ। ਤੇ ਆਹ ਡਲੀਆਂ ਦਾ ਕਿਆ ਕਰਨਾ ਜੀ?
ਕੜਾ ਹੋ ਜਾਂਦਾ ਇਹਦੇ ਤੇਲ ਲਾਉਣਾ ਕੋਸਾ ਕਰਕੇ ਬਸ ਸਰੋਂ ਦਾ।
ਸਰੋਂ ਦਾ। ਆਹ ਡਲੀਆਂ ਦਾ ਇਹ ਪਰ ਨੂਣ ਦੀਆਂ।
ਹੂੰ। ਇਹ ਟੂਟੀ ਥੱਲੇ ਰੱਖ ਦੇਣੇ ਆਪਾਂ ਨੇ।
ਅੱਛਾ, ਟੂਟੀ ਥੱਲੇ ਹੀ ਰੱਖਣੀਆਂ ਇਹ ਸੱਤ ਇੱਕ ਨਹੀਂ।
ਹਾਂ ਬਸ। ਜੀ ਜੋ ਖਾ ਜਾਣਾ, ਆਰਾਮ ਆ ਜਾਣਾ।
ਲੈ ਉਰੇ ਲਿਆ।
ਠੀਕ ਆ।
ਲਿਫਾਫਾ ਦਿੰਦਾ।
ਨਹੀਂ ਨਹੀਂ, ਕੋਈ ਨਹੀਂ।
ਇਹ ਕਿਸੇ ਲਿਫਾਫੇ,
ਇਹ ਸਾਲ ਬਾਅਦ ਹੋ ਜਾਂਦਾ, ਹਰੇਕ ਨਿਆਣੇ ਦੇ ਹੁੰਦਾ।
ਇਹ ਕੋਈ ਲਿਫਾਫੇ ਲਫੂਫੇ 'ਚ ਪਾ ਕੇ ਰੱਖੀਏ, ਕਿਆ ਕਰੀਏ?
ਬੰਦੇ ਦੇ ਬਸ ਇੱਕ ਨੇ ਢੇਰੀ ਕਰ ਦਿੰਦੇ ਆ ਟੂਟੀ ਥੱਲੇ ਆਪਾਂ ਨੂੰ।
ਨਾ ਨਾ, ਜੋ ਜੋ ਖੁਰੀ ਜਾਣਾ ਇਹਦਾ ਖੁਰੀ ਜਾਣਾ।
ਹਾਂ, ਆਰਾਮ।
ਠੀਕ ਆ।
ਤੇਲ ਲਾਉਣਾ ਦੋ ਤਿੰਨ ਟਾਈਮ ਕੋਸਾ ਕਰਕੇ ਸਰੋਂ ਦਾ।
ਦੋ ਟਾਈਮ ਸ਼ਾਮ ਨੂੰ ਔਰ ਚੱਲ ਜਿੰਨੇ ਮਰਜ਼ੀ ਟਾਈਮ ਹੋਇਆ।
ਤਿੰਨ ਟਾਈਮ ਲਾ ਦੀ। ਹਾਂ, ਇੱਕ ਹੁਣ ਲਾ ਦੀ। ਹਾਂ, ਇੱਕ ਹੁਣ ਲਾ ਦੀ, ਰਾਤ ਨੂੰ ਪੈਣ ਲੱਗਿਆ ਲਾ ਦੀ, ਸਵੇਰੇ ਲਾ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕੱਲ੍ਹ ਨੂੰ ਫਿਕਰਾ ਲਈ ਹੱਥ ਉਹਦਾ।
ਜਾਣੀ ਕਿ ਵੀ ਢਲ ਜੂਗਾ ਨਾ ਜੀ।
ਢਲ ਜਾਣਾ। ਇੱਕ ਵੇਲੇ ਸੋਜਾ ਹੋਣਾ ਹੀ ਆ।
ਠੀਕ ਹੈ ਜੀ। ਨਹੀਂ, ਪਹਿਲਾਂ ਜ਼ਿਆਦਾ ਆ ਗਿਆ ਤਾਂ ਹੁਣ ਤਾਂ ਢਲ ਗਿਆ ਫਿਰ ਕੁਛ।
ਬਾਹਰ ਜਾਣਾ ਇਹਨੇ। ਬਸ ਤੇਲ ਲਾਇਓ ਸਰੋਂ ਦਾ ਪੱਕ।
ਦਵਾਈ ਦਵਾ ਦਵਾਂ ਇਹਨੂੰ, ਕੋਈ ਚੱਕਰ ਨਹੀਂ ਬੁਖਾਰ ਦੀ?
ਦਵਾਈ ਦਵਾ ਦੀ, ਜੇ ਬੁਖਾਰ ਚੜਿਆ ਤਾਂ ਦਵਾ ਦੀ। ਵੈਸੇ ਕੜਾਅ ਹੋ ਜਾਂਦਾ ਇਹਦੇ ਨਾਲ।
ਉਹ ਉਹ ਕਹਿੰਦਾ ਖਾਣ ਪੀਣ ਲੱਗੇ ਵੀ ਹੈ ਨਾ ਤਕਲੀਫ ਰਹਿੰਦੀ ਹੈ ਨਾ,
ਹਾਂ, ਤਕਲੀਫ ਹੁੰਦੀ ਆ।
ਗਲਾ ਦੁਖਦਾ।
ਹਾਂ, ਗਲਾ ਦੁਖਣਾ ਪੁੱਤ ਇਹਦੇ ਨਾਲ ਜੇ ਆਪਾਂ ਖਾਂਦੇ ਆ ਕੁਛ।
ਇਹਦੇ ਕਰਕੇ ਹੀ ਆ ਨਾ ਜੀ।
ਨਹੀਂ, ਜਦੋਂ ਐ ਕਰਦਾ।
ਹਾਂ, ਤਾਂ ਹੀ ਆਹ ਦੁਖਦੀ ਹੈ ਨਾ।
ਹਾਂਜੀ।
ਹਾਂ, ਫਿਰ ਤਾਂ ਹੀ ਦੁਖਦੀ ਹੈ।
ਚੱਲੀਏ ਭਾਈ, ਕਿਆ ਸੇਵਾ ਜੀ?
ਕੁਛ ਵੀ ਨਹੀਂ ਸੇਵਾ ਆਪਣੀ, ਘਿਓ ਚ ਪਾ ਦਿਓ ਜੋ ਸਰਦੀ ਹੋਈ, ਅਸੀਂ ਕੁਛ ਨਹੀਂ ਦਿੰਦੇ।
ਹਾਂਜੀ,
ਇਹ ਤਾਂ ਦਾਨ ਤਾਂ ਦਿੰਦੇ, ਅਸੀਂ ਲੈਂਦੇ ਨਹੀਂ।
ਓਕੇ।
ਯਾਨੀ ਕਿ ਅੱਗੇ ਅਸੀਂ ਕਹਿ ਦਿੰਦੇ ਵੀ ਦਿੰਦੇ, ਅਗਲਾ ਦਾਨ ਨਹੀਂ ਕਰਦਾ ਬਾਈ, ਫਿਰ ਗ੍ਰਹਿ ਸਾਡੇ ਪਰ ਢਲਦਾ ਉਹ,
ਹਾਂ, ਇਹ ਵੀ ਹੈ, ਤੁਹਾਨੂੰ ਨਹੀਂ ਕਿ ਕਰਨਾ ਪੈਂਦਾ ਜਦ ਪ੍ਰਮਾਤਮਾ ਦੇ ਨਾਮ ਲੈਣਾ।
ਫਿਰ ਸਾਡੇ ਪਰ ਚੜਦਾ ਉਹ, ਸਾਨੂੰ ਕਰਨਾ ਪੈਂਦਾ। ਆਹ ਤਾਂ ਕੁਛ ਨਹੀਂ, ਇੱਕ ਤੀਵੀਂ ਤੇ ਯਾਨੀ ਕਿ ਹੁਣ ਦੱਸਾਂ ਕਿ ਆਪਾਂ ਤੁਸੀਂ ਕੋਲ ਖੜੇ ਆ ਨਾ, ਜਨਾਨੀ ਵਿਚਾਰੀ ਪੀਜੀਆਈ ਦੀ ਘੁੰਮੇ ਆਈ ਤੀ
ਹਾਂ,
ਦੇਖ ਮਾੜਾ।
ਆਈ ਤੀ ਉਹ, ਉਹਦਾ ਆਰਾਮ ਕਰਿਆ ਵਿਚਾਰੀ ਦੇ, ਹੁਣ ਮੈਨੂੰ 1000 ਰੁਪਿਆ ਦਵੇ।
ਹਾਂਜੀ,
ਮੈਂ ਕਿਹਾ ਮੈਂ ਨਹੀਂ ਲੈਣਾ, ਤੂੰ ਗੁਰਦੁਆਰੇ ਚੜਾ ਦੇ।
ਹਾਂ ਹਾਂ, ਠੀਕ ਆ।
ਬਸ
ਕੱਲ ਨੂੰ
ਕਿਆ ਹੋ ਗਿਆ ਤਾ ਜੀ?
ਹਾਂ ਬਸ।
ਚੜਾਇਆ ਹੁਣ ਵਿਚਾਰੀ ਚੜਾ ਤਾ ਕਹਿੰਦੀ ਮੈਂ ਪੀਜੀਆਈ ਇੰਨੇ ਪੈਸੇ ਲਾ ਲਏ।
ਕਿਆ ਹੋਇਆ ਤਾ? ਹੋਇਆ ਕਿਆ ਤਾ ਜੀ?
ਕਲੇਡੂਏ ਦੇ ਕਿੱਥੇ ਹੋਇਆ? ਛਾਤੀ ਪਰ ਹੋਇਆ।
ਓਹੋ, ਇਹ ਜ਼ਰੂਰੀ ਵੀ ਗਲ ਪਰ ਜਿੱਥੇ ਮਰਜ਼ੀ ਨਿਕਲ ਸਕਦਾ, ਇਹ ਕੋਈ ਉਹ ਨਹੀਂ ਹੈ ਨਾ।
ਹਾਂ, ਕਿਤੇ ਵੀ ਨਿਕਲ ਸਕਦਾ, ਕੋਈ ਨਹੀਂ ਹੋ
ਚਲੋ,
ਇੱਕ ਦੇ ਇੱਥੇ ਦਾ ਮੁੰਡੇ ਦੇ ਪੂਰੇ ਥੱਲੇ।
ਕੰਡ ਪਰ।
ਹਾਂ, ਉਹ ਵੀ ਰਾਮ ਆ ਗਿਆ ਵਿਚਾਰੇ ਦੇ, ਆਇਆ ਦਾ ਪਰਸੋਂ ਇੱਥੇ।
ਚਲੋ,
ਇੱਕ ਬੰਦੇ ਦੇ ਆਇਆ ਵਿਚਾਰਾ, ਉਹ ਡਾਕਟਰ ਨਹੀਂ ਜਾਂਦਾ ਹੋਣਾ ਤੂੰ, ਕੁੜੀਆਂ ਸਕੂਲ ਦੇ ਕੋਲ ਆ ਦੰਦਾਂ ਦਾ, ਉਹਦੇ ਬਾਰੇ ਪੁੱਛ ਲਈ ਜਾਏ, ਰਾਮ ਆ ਗਿਆ ਉਹਦੇ ਵਿਚਾਰੇ ਨੂੰ।
ਹਾਂਜੀ, ਹਾਂ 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 ਹਾਂ, ਹੈਗਾ ਅਰਤੋਂ ਵਾਲਾ।
ਹਾਂ, ਰਤੋਂ ਦਾ ਮੈਂ ਨਹੀਂ ਜਾਣਦਾ।
ਲੈ ਆ ਵਿੱਚ ਪਾ ਦੇ ਪੁੱਤ ਬਾਬੇ ਦੇ
ਨਹੀਂ ਜਾਣ ਅਸੀਂ ਵਿੱਚੇ ਅਸੀਂ ਦੇ ਦਿੰਦੇ ਇੱਥੇ, ਜਿਵੇਂ ਉਹ ਭੰਡਾਰਾ ਹੋਇਆ ਜਾਂ ਕੋਈ ਭੰਡਾਰੇ ਵਾਲੇ ਆ ਗਏ, ਕੱਢ ਕੇ ਉਹਨੂੰ ਦੇ ਦੇਣੇ ਬਸ।
ਵਿੱਚ ਪਾ ਦੇ। ਹਾਂ, ਦਾਨ ਦੀ ਥਾਂ ਦਾਨੇ ਕਰ ਦੇਣਾ।
ਦਾਨ ਦੇ ਤਾਂ ਅਗਲਾ ਅੱਗੇ ਤਾਂ ਅਸੀਂ ਪਤਾਸੇ ਵੰਡਾ ਦਿੰਦੇ, ਪਤਾਸੇ ਵੰਡ ਦਿਓ, ਅਗਲਾ ਲੰਦਾ ਨਹੀਂ ਨਿਆਣਾ ਹੋਰ ਦਾ,
ਠੀਕ ਆ, ਉਹ ਫੇਰ ਜ਼ਿਆਦਾ ਵਾਧਾ ਹੋ ਜਾਂਦਾ।
ਅੰਕਲ ਅੱਜ ਕੱਲ੍ਹ ਲੰਦੇ ਵੀ ਨਹੀਂ ਹੈਗੇ।
ਉਹ ਲੰਦਾ ਨਹੀਂ ਹੈਗਾ।
ਹਾਂ,
ਅਗਲਾ ਕਹਿੰਦਾ ਪਤਾ ਨਹੀਂ ਕਾਹਦੇ ਕਰਕੇ ਦਿੰਦੇ ਸਾਡੇ ਨਿਆਣਿਆਂ ਨੂੰ, ਉਹਦੇ ਕਰਕੇ ਨਹੀਂ ਦਿੰਦਾ ਜੀ।
ਕਾਹਤੇ ਦਿੰਦੇ ਆ, ਗੱਲ ਤੁਹਾਡੀ ਪੱਕੀ ਆ ਜੀ। ਚਲੋ, ਅੱਜ ਕੱਲ੍ਹ ਤਾਂ ਵੈਸੇ ਲੋਕ ਦੁਨੀਆ ਬਾਈ ਵਹਿਮ ਬਹੁਤ ਕਰਦੇ, ਸੱਚ ਵੀ ਆ, ਸੱਚ ਵੀ ਅੱਜ ਦੇ ਸਮੇਂ ਦੇ ਵਿੱਚ ਬਾਈ ਤੈਨੂੰ ਪਤਾ ਹੀ ਆ।
ਹਾਂ
ਚੱਲੀਏ ਬਾਈ? ਹੈਂ, ਚੱਲ ਫੇਰ ਚੱਲੀਏ, ਜੈ ਕਰ ਚੱਲੀਏ।
ਹਾਂਜੀ, ਸੰਜੀ ਲੈਣੀ ਲੈ ਕੇ ਜਾਂਦੇ ਜੀ, ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ। ਬੀਬੀ ਕੋਲ। ਹਾਂਜੀ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਪੁੱਤ, ਮਾਤਾ ਠੀਕ ਠਾਕ ਹੈ? ਤੁਸੀਂ ਵੀ ਠੀਕ ਰਹੋ। ਮਹਾਰਾਜ ਤੁਹਾਨੂੰ ਵੀ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀਆਂ ਬਖਸ਼ੇ ਤੁਹਾਨੂੰ। ਬਾਹਰ ਹੈ ਜਿਹੜੇ ਮੇਰੇ ਬੱਚੇ, ਉਹ ਵੀ ਠੀਕ ਰਹਿਣ, ਜਿਹੜੇ ਉਰੇ ਤੇ ਕਹਿੰਦੇ ਉਹ ਵੀ ਠੀਕ ਰਹਿਣ। ਹਾਂ, ਵਧੀਆ ਪੁੱਤ।
ਹਾਂ ਵੀ ਜਾਣ ਜੀ ਤਾਂ
ਮੈਂ
ਮੈਂ ਇੱਕ ਲੱਡੂ ਦਿਖਾ ਕੇ ਲੈ ਕੇ ਆਏ, ਲੱਡੂ ਨਿਕਲਿਆ ਕਲੇਡੂ ਵੀ ਸਾਈਡ।
ਇੱਕ ਤੇ ਇੱਕ ਪੰਗਾ ਕਰਦੀ ਹੈ।
ਦੋ ਤੇ ਮੈਂ ਡੱਡੂ ਨਹੀਂ ਮਾਰਿਆ,
ਕਈ ਦਿਨ ਬਸ।
ਹਾਂ,
ਆਪੇ ਹੋ ਗਿਆ।
ਹਾਂ, ਵੈਸੇ ਹੀ ਹੋ ਗਿਆ ਉਹਦਾ ਵਿਚਾਰੇ।
ਡੱਡੂ ਤਾਂ ਹੈ ਹੀ ਨਹੀਂ।
ਕਹਿੰਦੇ ਵੀ ਇਹਦੇ ਹਰ ਸਾਲ ਨਿਕਲਣੇ ਨਿਕਲਣੇ ਆ।
ਫਿਰ ਉਹ ਗਏ ਨਹੀਂ ਉੱਥੇ ਘੁਮਾਉਣ।
ਜਾਏ।
ਪੱਟੀ ਤੇ ਲੈ ਕੇ ਆਤਾ ਖਰਾਬ, ਕੱਲ ਦਾ ਖੂਬ ਦੁਖਦਾ। ਮੈਂ ਫਿਰ ਆ ਜਾਊਗਾ ਕੱਲ ਨੂੰ, ਥੋੜਾ ਜਿਹਾ
ਤੇਲ ਲਾ ਮਾੜਾ ਜਿਹਾ ਤੱਤਾ ਕਰਕੇ।
ਲਾਉਂਗੀ ਹੁਣ, ਭੱਜਦੀ ਹੁੰਦੀ ਆ, ਦਵਾਈ ਲੈਣੀ ਬੁਖਾਰ ਦੀ।
ਬਾਬਾ ਪਾ ਦੇ ਵਿੱਚ।
ਉਹ ਮਲ ਕੇ ਥੱਲੇ ਰੱਖੂੰਗੀ ਦਵਾਈ।
ਤੇਲ ਨਾ ਸੁੱਕਣ ਦੋ, ਸਰੋਂ ਦਾ ਤੇਲ ਲਾਈ ਕਰਨ ਮਾਰ।
ਹੂੰ। ਐ ਤਾਂ ਮੈਂ ਦੁਪਹਿਰੇ ਵੀ ਮਲਿਆ ਤੇ ਹੁਣ, ਪਰ ਗਰਮ ਹੁੰਦਾ, ਭਖਦੀ ਹੁੰਦੀ ਹੈ। ਦਵਾਈ ਦਊਂਗੀ ਜਾ ਕੇ ਬੁਖਾਰ ਦੀ।
ਲੈ ਪੈ ਜਾ ਕੁੱਤੀ।
ਇਹ ਤਾਂ ਬਹੁਤ ਦੁਖਣ ਦੇ ਨੇ ਫਿਰ, ਗਰਦਨ ਵੀ, ਗਲਾ ਵੀ ਦੁਖਦਾ ਹੈ।
ਗਲਾ।
ਇਹਦੇ ਕਰਕੇ ਹੀ।
ਮੈਂ ਕੱਲ ਕਹਿੰਦੀ ਸੀ ਇਹਨਾਂ ਨੂੰ, ਮੈਂ ਕਿਹਾ ਦਿਖਾ ਲੈ ਪੈਰ।
ਬੀਬੀ ਨਹੀਂ, ਦੇਖ ਮੈਂ ਚੁੱਪ ਰਹੋ ਜਾਂ ਮੈਂ ਨਾ ਆਏ ਕਰ ਦੂੰ।
ਹਜਮ ਕਰਦਾ ਜਦ ਦੁਖਣ ਲੱਗ ਜਾਂਦਾ ਹੈ।
ਉਹ ਤਾਂ ਪੁੱਤ ਫਿਰ ਦੁਖਣਾ ਹੀ ਆ ਉਹਦੇ ਨਾਲ।
ਕਿਆ ਕਹਿੰਦਾ, ਗਲੇਡੂ ਹੈ?
ਹਾਂ, ਕਲੇਡੂ ਨਿਕਲਿਆ ਆ।
ਇਹਨਾਂ ਨੂੰ ਇਕੱਲੇ ਹੀ ਆਏ, ਸਕੂਲ ਜਾਣਾ ਸੀ। ਮੈਂ ਕਿਹਾ ਵੀ ਇਹਦੇ ਸੁੱਜਿਆ ਹੋਇਆ ਲੱਗਦਾ।
ਡਾਕਟਰ ਕੋਲ ਗਏ ਤੇ?
ਨਾ, ਉਹ ਕਹਿੰਦਾ ਹੱਥ ਵਾਲਾ ਕਰਾਤਾ ਬਸ, ਕਹਿੰਦਾ ਕਲੇਡੂ ਹੀ ਆ।
ਮੈਂ ਕਿਹਾ ਦਵਾਈ ਤਾਂ ਸੁਧਾਰਨੇ ਦੀ ਪਈ ਹੈ ਬੁਖਾਰ।
ਕਹਿੰਦਾ ਬੁਖਾਰ ਬਖੂਰ ਤੇ ਬਸ ਦਵਾਈ ਦੇ ਦਿਓ। ਸਰਦਾਨੇ ਦਵਾਈ ਪਈ ਆ ਇਹਦੀ ਬੁਖਾਰ ਦੀ। ਹੁਣ ਦੇਖ ਕੇ ਦੱਸਤਾ ਨਾ ਬੰਦੇ ਨੇ ਜਿਹਨੇ ਹੱਥ ਵਾਲਾ ਕਰਾਇਆ, ਉਹ ਕਹਿੰਦਾ ਯਾਰ ਕਲੇਡੂ ਆ ਇਹਦੇ।
ਹੂੰ। ਇੱਕ ਤੇ ਇੱਕ ਪੰਗਾ ਪਿਆ।
ਬੜਾ ਬਾਈ।
ਹੋ ਗਿਆ ਉਹ ਮੱਥਾ ਟੇਕਣ ਗਈ ਥੋੜ੍ਹੀ ਦੇਰ ਬਾਅਦ।
ਕਿੱਥੇ? ਅੱਛਾ, ਮੱਥਾ ਟੇਕਣ ਗਿਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਉਹ ਸਰਾਧ ਕਦ ਉਤਰਨੇ ਫਿਰ?
ਬੁੱਧਵਾਰ।
ਆ ਬੁੱਧਵਾਰ ਨੂੰ। ਹੁਣ ਜਾਣੀ ਕਿ ਪੰਜ ਟਿੱਕੀਆਂ ਬਣਾ ਲਈ ਹੈ ਨਾ ਆਪਾਂ ਲਿਆ ਕੇ, ਹੈ ਨਾ ਮਿੱਟੀ।
ਮੈਂ ਨਹੀਂ ਅਜੇ ਕੁਝ ਕਹਿ ਸਕਦੀ, ਉਹ ਤਾਂ ਹਫਤਾ ਹੋ ਗਿਆ ਮਿੰਨਤਾਂ ਕਰ ਚੱਲ।
ਚਲੋ ਠੀਕ ਆ, ਮਿੱਟੀ ਪਈ ਆ ਬੀਬੀ, ਪੰਜ ਟਿੱਕੀਆਂ ਬਣਾ ਲਈ।
ਬਣਾ ਲੂੰ।
ਬਸ।
ਮਿੱਟੀ ਤਾਂ ਹੋਰ ਲਿਆਉਣੀ ਹੋ ਆ, ਐਂ ਕਹਿੰਦੇ ਬਸ ਮੇਰਾ ਸਰ ਜਾਵੇ ਬਿਨਾਂ ਉਹ ਤੇ। ਹਫਤਾ ਹੋ ਗਿਆ ਕਹਿੰਦੀ ਨੂੰ ਹਫਤਾ, ਹੋਰ ਕੰਮਾਂ ਨੂੰ ਤਾਂ ਮਿੱਟੀ ਚਾਹੀਦੀ ਓ।
ਹੋਰ ਕੰਮਾਂ ਨੂੰ ਹੋਰ ਕਿਹੜੇ ਕੰਮ ਹੋਣਗੇ?
ਆ ਫਿਰ ਹੁਣ ਨਾ
ਹੁਣ ਤਾਂ ਬੀਬੀ ਘਰਾਂ ਦੇ ਵਿੱਚ ਲਿਪਣ ਲਪਈਏ ਤੇ ਵੀ ਰਹਿ ਗਿਆ ਬੰਦਾ, ਹਨਾ, ਵੀ ਚੱਲ ਭਾਈ ਘਰ 'ਚ ਲਿਪਣਾ ਹੈ।
ਚੱਲ ਜਿਹੜਾ ਕੰਮ ਹੁਣ ਹੋਰ ਕਰਨਾ ਹੈ, ਚੁੱਲ੍ਹਾ ਬਣਾਉਣਾ ਹੈ, ਕੋਈ ਅੱਗ ਨੂੰ ਗੀਠੀ ਬਣਾਉਣੀ ਤਾਂ ਬਣਨੀ ਓ ਬਣਨੀ। ਮਿੱਟੀ ਦੇ ਜਿਹੜੇ ਕੰਮ ਹੈਗੇ ਉਹ ਤਾਂ ਹੈਗੇ ਵੀ ਹੁਣ ਵੀ। ਐ ਲਿਪਣ ਵਾਲੀ ਗੱਲ ਨਹੀਂ, ਮੈਂ ਤਾਂ ਬਾਹਰ ਵੀ ਚੁੱਲ੍ਹਾ ਲਿਪਦੀ ਆ। ਸ਼ਗਨ ਤਾਂ ਜਿਹੜਾ ਹੁੰਦਾ ਆਪਣਾ ਉਹ ਤਾਂ ਆਪਾਂ ਕਰਦੇ ਹੀ ਆ। ਜਿੱਦਾਂ ਚੁੱਲ੍ਹਾ ਬਣਾ ਲਿਆ, ਚੁੱਲ੍ਹੇ ਮੂਹਰੇ ਗੋਹਾ ਮਿੱਟੀ ਫੇਰਨੀ, ਮਿੱਟੀ ਤਾਂ ਮੈਨੂੰ ਜਿਹੜੀ ਚਾਹੀਦੀ ਆ। ਮੈਂ ਤੁਹਾਨੂੰ ਹਫਤਾ ਹੋ ਗਿਆ ਕਹਿੰਦੀ ਵੀ ਲਿਆ ਦੇ ਥੈਲਾ।
ਮਾਮਾ ਗਲੇ ਤੇ ਕਾਹਤੇ ਰੱਖਦੀ?
ਸੁੱਖੋ ਭੈਣ ਜੀ ਕਿਆ ਕਹਿੰਦੇ?
ਪਤਾ ਨਹੀਂ, ਕਹਿੰਦੇ ਢਿੱਲੀ ਹੋ ਰਹੀ ਆ।
ਨਾ ਰਾਤ ਆਏ ਸੀ ਸਾਡੇ ਕੋਲ।
ਰਾਤ ਆ ਕੇ ਗਈ ਆ।
ਹਾਂ।
ਠੀਕ ਠਾਕ ਐਨ ਬੈਠੀ ਦੀ ਗੱਲਾਂ ਮਾਰਦੀ ਸਾਡੇ ਨਾਲ।
ਅੱਛਾ।
ਉਹ ਆਏ ਹੋਏ ਤੇ ਭੱਕੂ ਮਾਜਰੇ, ਕਹਿੰਦੀ ਮੇਰਾ ਜੀ ਕਰਿਆ ਮੈਂ ਤੈਨੂੰ ਮਿਲ ਕੇ ਜਾਵਾਂ ਕਹਿੰਦੀ।
ਸੰਦੀਪ ਨੂੰ ਦਵਾਈ ਦਵਾਉਣ।
ਹਾਂ, ਇਹ ਕਹਿੰਦੇ ਆ।
ਫਿਰ ਮਿਲ ਗਈ ਸਾਨੂੰ ਆ ਕੇ। ਸੰਦੀਪ ਤੀ, ਸ਼ੁੱਭਾ ਤੀ, ਵਿੱਕੀ ਦਾ ਤੇ ਉਹ ਤੀ ਸੁੱਖੋ ਭੈਣ ਜੀ।
ਸ਼ੁਭਾ ਦੀ। ਤਿੰਨੇ ਜਾਣੇ ਸੀ, ਚਾਰੇ।
ਅੱਛਾ।
ਹੂੰ।
ਅੱਛਾ, ਵਧੀਆ।
ਮਿਲ ਕੇ ਲੰਘ ਗਏ। ਮੈਂ ਕਿਹਾ ਬੀਬੀ ਕੋਲ ਜਾਇਆ ਕਈ ਵਾਰ ਮੈਂ ਜਾਣਾ, ਕਹਿੰਦੀ ਲੇਟ ਹੋ ਗਏ ਸੀ, ਲੇਟ ਹੀ ਆਏ ਤੇ ਸਾਡੇ ਕੋਲ 15-20 ਕੁ ਮਿੰਟ ਬੈਠੇ ਆ।
ਹਾਂ।
8, 8:30 ਵਜੇ, 9 ਵਜੇ ਵਾਲੇ ਸੀ।
ਹਾਂ, 8, 8:30 ਬਸ ਇੰਨੇ ਟਾਈਮ ਨੂੰ ਆਏ ਤੇ।
ਇੰਨਾ ਟਾਈਮ ਉੱਥੇ ਟਾਈਮ ਲੱਗ ਗਿਆ ਉਹਨੂੰ ਡਾਕਟਰ ਕੋਲੇ, ਡਾਕਟਰ ਲੇਟ ਆਇਆ।
ਡਾਕਟਰ ਨੇ ਕਿਹਾ ਕਿਹਾ?
ਪੱਕੂ ਮਾਜਰੇ।
ਉਹਨਾਂ ਨੂੰ ਸੰਦੀਪ ਭੈਣ ਨੂੰ ਕਿਹਾ ਟੈਸਟ, ਦਵਾਈ ਨਹੀਂ ਚੱਲਦੀ ਆਹ ਮੋਢੇ ਵਾਲੀ, ਉਹਨਾਂ ਨੂੰ ਦੱਸਿਆ, ਦਵਾਈਆਂ ਦਿੱਤੀਆਂ।
ਕਾਂ ਕਹਿੰਦੀ ਤੇ ਮੈਨੂੰ ਤਾਂ ਸੁੱਖ ਭੋਲੀ ਦਾ ਫੋਨ ਆਇਆ ਤਾਂ ਕਹਿੰਦੀ ਦਮ ਗਏ ਵੇ ਹੈ। ਕਹਿੰਦੀ ਮੈਂ ਕਿਹਾ ਮੇਰੀ ਦੱਸ ਮੈਨੂੰ, ਮੈਂ ਕਿਹਾ ਮੇਰੀ ਉਹਦੇ ਨਾਲ ਗੱਲ ਕਰ ਲੈ।
ਅਸ਼ਵਨੀ ਡਾਕਟਰ ਨੇ ਕਿਹਾ 3 ਮਹੀਨੇ ਦਾ ਸਕੈਨ ਕਿਰਨ।
ਕਿਰਨਾ।
ਮੈਂ ਕਿਹਾ ਤੁਸੀਂ 3 ਮਹੀਨੇ ਨਾ ਦੇਖੋ, ਜੇ ਪੁਰਾਣੀ ਸਕੈਨ ਨੂੰ 3 ਮਹੀਨੇ ਹੋ ਗਏ ਤਾਂ ਤੁਸੀਂ ਨਵੇਂ ਸਿਰੇ ਕਰਾ ਕੇ ਦੇਖ ਲਓ। ਫਿਰ ਉਹ ਕਹਿੰਦੀ ਨੇਤਰ ਤਾਂ ਕੁਛ ਨਹੀਂ ਕਹਿੰਦਾ ਵੀਰ ਜੀ। ਮੈਂ ਫਿਰ ਭੈਣ ਨੂੰ ਕਿਹਾ, ਮੈਂ ਕਿਹਾ ਨਾਲ ਸਾਡਾ ਸ਼ੱਕ ਨਿਕਲ ਜੂ ਨਾਲ ਤੇਰਾ, ਤੂੰ ਕਰਾ ਲਾ।
ਹਾਂ।
3 ਮਹੀਨੇ,
ਸੁੱਖੋ ਭੈਣ ਜੀ ਵੀ ਨਹੀਂ ਮੰਨਦੀ ਬੀਬੀ ਕਿਸੇ ਦੀ।
3 ਮਹੀਨੇ ਕਿਹਨੇ ਦੇਖੇ ਨੇ?
ਮਰਜ਼ੀ ਹੈ।
ਹੁਣ 3 ਮਹੀਨਿਆਂ ਨੂੰ ਵੀ ਉਹੀ ਚੀਜ਼ ਕਰਾਉਣੀ, ਜੇ ਆਪਾਂ ਪਹਿਲਾਂ ਕਰਾ ਕੇ ਦੇਖ ਲੂੰਗੇ, ਉਹੀ ਬਿਮਾਰੀ ਫੜੀ ਜਾਂਦੀ ਹੈ, ਦੁੱਖ ਫੜਿਆ ਜਾਂਦਾ।
ਹੁਣ ਥੋੜਾ ਕਿ ਨਹੀਂ ਬੀਬੀ?
ਗੱਲ ਪਤਾ ਨਹੀਂ ਕਿਆ ਬਣੀ।
ਢਕਿਆ ਢੋਲਾ ਬੀਬੀ, ਜਦ ਤੱਕ ਹੁਣ ਸਕੈਨ ਨਹੀਂ ਹੁੰਦੀ, ਐ ਤਾਂ ਕਹਿੰਦੇ ਸਾਡੇ ਕੋਲ 3 ਮਹੀਨੇ।
ਹਾਂ, ਬਾਕੀ ਮੰਮੀ ਜੇ ਕੋਈ ਗੱਲ ਵੀ ਆ, ਹੁਣ ਆਪਾਂ ਤਾਂ ਪੁੱਛ ਸਕਦੇ ਆ, ਦੱਸਣੀ ਤਾਂ ਉਹਨਾਂ ਨੇ ਆ।
ਦੱਸਦੀ ਵੀ ਨਹੀਂ ਨਾ ਹੈ।
ਜੇ ਕੋਈ ਦੁੱਖ ਆ, ਕੋਈ ਟੈਨਸ਼ਨ ਆ, ਉਹ ਤਾਂ ਬੰਦੇ ਨੂੰ ਦੱਸੇ ਤੇ ਹੀ ਹੱਲ ਹੁੰਦੀ ਆ। ਹੁਣ ਮੈਂ ਆਪਣੇ ਢਿੱਡ 'ਚ ਲਈ ਬੈਠਾ ਰਹਾਂ, ਉਹਨੇ ਮੈਨੂੰ ਰੋਗੇ ਲੱਗਣੇ ਨੇ।
ਹਾਂ,
ਜੇ ਮੈਂ ਕਿਸੇ ਨੂੰ ਦੱਸੂਗੀ, ਕੋਈ ਅਗਲਾ 100 ਮੈਨੂੰ ਉਹਦਾ ਹੱਲ ਦੱਸੂਗਾ ਗੱਲ ਦਾ।
ਤਾਂ ਹੀ ਪਤਾ ਲੱਗੂ।
ਮੈਂ ਤਾਂ ਕਿਹਾ ਰਾਤ, ਮੈਂ ਕਿਹਾ ਭਾਈ ਇੱਥੇ ਬਸੀ ਦਿਖਾ ਦਿੰਦੇ ਆ। ਕਹਿੰਦੀ ਨਹੀਂ, ਉਹਦੇ ਕੋਲ ਗਏ ਤੀ, ਕਿਰਨ ਕੋਲ, ਜਿਹਦੇ ਕੋਲ ਭੈਣ ਵੀ ਗਈ ਸੀ, ਮੈਂ ਵੀ ਗਈ ਸੀ।
ਅੱਜ ਤੱਕ ਕਿਹਾ ਤਾਂ ਮੈਂ ਜਿੱਥੇ ਬੀਬੀ ਦਾ ਆਪਰੇਸ਼ਨ ਕਰਵਾਇਆ ਤਾਂ ਬਸੀ ਵੀ ਆਪਾਂ ਉਹਨੂੰ ਦਿਖਾ ਦਿੰਦੇ ਹਾਂ ਰਿਪੋਰਟਾਂ, ਤੈਨੂੰ ਲੈ ਜਾਂਦੇ ਆ। ਕਹਿੰਦੀ ਮੈਂ ਠੀਕ ਆ, ਕੁਛ ਵੀ ਨਹੀਂ ਆਇਆ। ਆਇਓ ਕਹਿੰਦੀ ਦੂਏ ਟੈਸਟ ਨੋਰਮਲ ਆ।
ਦੂਏ ਟੈਸਟ ਤਾਂ ਨਾਰਮਲ ਨੇ। ਐਵੇਂ ਜਿਹੜੇ ਸਕੈਨਾਂ 'ਚ ਬਹੁਤ ਕੁਝ ਪਤਾ ਲੱਗ ਜਾਂਦਾ।
ਸਕੈਨ ਦਾ ਹੀ ਮੇਨ ਆ ਨਾ।
ਉਹਦਾ ਅੰਦਰਲਾ ਸਾਰਾ ਪਤਾ ਲੱਗ ਜਾਂਦਾ ਸਕੈਨ 'ਚ। ਹੁਣ ਜਿਹੜੇ ਦੂਏ ਟੈਸਟ ਆ, ਉਹਨਾਂ ਨੇ ਆਪਣਾ ਬਾਡੀ ਦਾ ਦੱਸਣਾ।
ਸਕੈਨ ਕਿਆ ਹੁੰਦੀ ਮਤਲਬ ਵੀਡੀਓ?
Ultrasound, CT scan.
ਅੰਦਰ ਜਿਵੇਂ ਕੋਈ ਅੰਦਰ ਨੁਕਸ ਹੋਊਗਾ, ਉਹ ਦੱਸ ਦਿੰਦੇ ਨੇ।
ਅੱਛਾ,
ਹਾਂ, ਹੁਣ ਉਹ ਜਿਹੜਾ ਆਪਾਂ ਦੂਆ ਟੈਸਟ ਲੈਂਦੇ, ਉਹ ਤਾਂ ਸਿਰਫ ਖੂਨ ਦੇ ਟੈਸਟ ਹੁੰਦੇ ਆ ਆਪਣੇ।
ਵੀ ਅੰਦਰ ਕਿਆ ਕੋਈ।
ਉਹ ਅਲਟਰਾਸਾਊਂਡ ਚ ਪਤਾ ਲੱਗੂ।
ਉਹ 'ਚ ਆਪਣੇ ਢਿੱਡ ਦੇ ਸਾਰਾ ਪਤਾ ਲੱਗ ਜਾਂਦਾ ਵੀ ਕੋਈ ਪ੍ਰੋਬਲਮ।
ਹਾਂ,
ਇੱਥੇ ਵੀ ਤਾਰਦੇ ਆ, ਉਰੇ ਹੀ ਕਰਾ।
ਮੈਕਰੋ ਵਾਲੇ।
ਪੂਰੀ ਤਾਰਦੇ ਨਹੀਂ ਤਾਂ ਮਾਈਕਰੋ ਵਾਲੇ ਤਾਰਦੇ ਨੇ। ਉਹ ਜੇ ਤਾਂ ਹੁਣ ਕਰਾਉਣਗੇ ਤਾਂ ਰੋਪੜ ਬਹੁਤ ਤਾਰਦੇ ਨੇ, ਕਰਾਉਣ ਤਾਂ ਸਹੀ ਕਿਤੇ। ਉਹ ਤਾਂ ਭੈਣ ਦੀ ਹਿੰਮਤ ਆ, ਸੰਦੀਪ ਭੈਣ ਵੀ ਕਹਿੰਦੀ ਹੋਰ ਇਹਨੂੰ ਕੋਈ ਨਹੀਂ ਰੋਕਦਾ। ਹੁਣ ਉਹ ਤਾਂ ਉਹਨਾਂ ਦੀ ਹਿੰਮਤ ਆ ਮੰਮੀ, ਜਾਣਾ ਤਾਂ ਉਹਨਾਂ ਨੇ ਆ। ਐਂ ਵੀ ਕਿਆ ਉੱਥੇ ਚੱਲ 1000-1200 ਰੁਪਏ ਦਾ ਕਿਧਰੇ ਨਹੀਂ ਵੀ ਹੱਲ ਪਤਾ ਲੱਗ ਜੂ, ਕੋਈ ਗੱਲ ਹੋ ਤਾਂ ਪਤਾ ਲੱਗ ਜੂ।
ਬਾਈ ਉਹ ਤਾਂ ਕਹਿੰਦੇ ਹੁਣ ਭੈਣ ਹੀ ਨਹੀਂ ਮੰਨਦੀ, ਉਹੀ ਨਹੀਂ ਮੰਨਦੀ ਹੁਣ ਕਿਸੇ ਦੀ ਗੱਲ।
ਜੋ ਮਰਜ਼ੀ ਆ,
ਹੂੰ।
ਅੱਜ ਤਾਂ ਕੁਝ ਨਹੀਂ ਕਹਿ ਸਕਦੇ।
ਚਲੋ ਚਲੋ, ਬਾਕੀ ਹੁਣ ਸਾਡੇ ਦੁੱਖ ਸੁੱਖ ਚੱਲਦੇ ਰਹਿਣੇ ਆ ਜੀ। ਕਰਿਓ ਅਰਦਾਸ ਵੀ ਸਾਡੀ ਭੈਣ ਛੇਤੀ ਠੀਕ ਹੋ ਜਾਵੇ। ਤੇ ਠੀਕ ਹੈ ਜੀ, ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।